ਕੱਲ੍ਹ ਜੋ ਆਪਾਂ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਦਫ਼ਤਰ ਵੱਲੋਂ ਸੰਦੇਸ਼ ਆਇਆ ਸੀ ਵੀ ਸਤਿਗੁਰੂ ਰਵਿਦਾਸ ਜੀ ਜੀ ਦੇ ਗੁਰਦੁਆਰੇ ਸਾਹਿਬ ਦੀ ਚਾਰ ਦੀਵਾਰੀ ਔਰ ਹੋਰ ਵੀ ਸਾਡੇ ਜਿਹੜੇ ਮਹਾਂਪੁਰਸ਼ ਨੇ, ਜਿਵੇਂ ਸਤਿਗੁਰੂ ਕਬੀਰ ਜੀ ਦਾ ਬਟਾਲਾ ਦੇ ਅੰਦਰ ਮੰਦਰ ਨੂੰ ਜਿਹੜਾ ਹੈ ਨੁਕਸਾਨ ਪਹੁੰਚਾਇਆ, ਔਰ ਇਸੇ ਤਰ੍ਹਾਂ ਹੋਰ ਵੀ ਕਾਫੀ ਜਿਹੜੇ ਮੁੱਦੇ ਨੇ, ਉਹ ਮੁੱਦੇ ਜਿਹੜੇ ਅੱਜ ਸਾਰੀ ਹੀ ਟੀਮ ਜਿਹੜੀ ਆ, ਜਿਸ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸੁਖਦੇਵ ਸਿੰਘ ਜੀਰਾ ਜੀ, ਜਨਰਲ ਸਕੱਤਰ ਪੰਜਾਬ, ਔਰ ਸਾਡੇ ਨਾਲ ਜ਼ਿਲ੍ਹੇ ਦੇ ਇੰਚਾਰਜ ਸਤਨਾਮ ਸਿੰਘ ਜੀ, ਔਰ ਸਾਡੇ ਜ਼ਿਲ੍ਹੇ ਦੇ ਇੰਚਾਰਜ ਬਖਸ਼ੀਸ਼ ਸਿੰਘ ਜੀ ਕੋਟ, ਸਰਦਾਰ ਰਣਜੀਤ ਸਿੰਘ ਜੀ ਉਗੋਕੇ ਸਾਹਿਬ ਸਾਡੇ ਜ਼ਿਲ੍ਹੇ ਦੇ ਇੰਚਾਰਜ, ਔਰ ਸਾਡੇ ਜ਼ਿਲ੍ਹੇ ਦੇ ਇੰਚਾਰਜ ਕਲਸੀ ਸਾਹਿਬ ਕੁਛ ਕਾਰਨ ਕਰਕੇ ਨਹੀਂ, ਇਸ ਕਰਕੇ ਸਾਡੀ ਸਾਰੀ ਟੀਮ ਜ਼ਿਲ੍ਹੇ ਦੀ ਮੀਤ ਪ੍ਰਧਾਨ ਰਸ਼ਪਾਲ ਜੀ, ਜਨਰਲ ਸਕੱਤਰ ਸਾਡੇ ਜਗਰਾਜ ਸੋਤਾ ਜੀ, ਸਾਡੇ ਜ਼ਿਲ੍ਹੇ ਦੇ ਕੈਸ਼ੀਅਰ ਜਗਤਾਰ ਸਿੰਘ ਜੀ, ਔਰ ਸਾਡੇ ਵਾਲਮੀਕ ਭਾਈਚਾਰੇ ਵੱਲੋਂ ਸਰਦਾਰ ਨਿਰਮਲ ਸਿੰਘ ਜੀ ਜਿਹੜੇ ਆਪਣੇ ਦਰਮਿਆਨ ਆਏ ਨੇ।
ਬੰਨਿਆ ਉਹ
ਹੋਰ ਵੀ ਸਾਡੇ ਹਲਕੇ ਦੇ ਪ੍ਰਧਾਨ ਪੱਟੀ ਤੋਂ ਅਟਵਾਲ ਜੀ, ਤਰਨਤਾਰਨ ਤੋਂ ਚੌਹਾਨ ਸਾਹਿਬ, ਔਰ ਸਾਡੇ ਨਾਰਲੀ ਜੀ, ਕੈਰੋਂ ਜੀ, ਔਰ ਸਾਡੇ ਹੋਰ ਸਤਿਕਾਰਯੋਗ ਦਲ, ਜਿੰਨੀ ਵੀ ਸਾਡੀ ਸਮੁੱਚੀ ਬਲਵੰਤ ਦੀ ਫਤਿਹਾਬਾਦ ਸਾਡੇ ਬਹੁਤ ਜਿਹੜੀ ਨੌਜਵਾਨ ਸਾਡੀ ਜਿਹੜੀ ਜਥੇਬੰਦੀ ਜਿਹੜੀ ਆ ਉਹਦੇ ਕਮਾਂਡਰ ਆਏ ਨੇ, ਸਾਡੇ ਫੌਜੀ ਸਾਹਿਬ ਗੁਰਲਾਲ ਸਿੰਘ ਜੀ ਸਕੱਤਰਾ ਪਿੰਡ ਖੇਮਕਰਨ ਤੋਂ, ਤੇ ਬਲਵਿੰਦਰ ਸਿੰਘ ਜੀ ਪੱਟੀ, ਔਰ ਸਾਰੇ ਮੈਂ ਕਿਉਂ ਨਾ ਲਿਆ ਕਿ ਇਸ ਕਰਕੇ ਸਾਰੇ ਹੀ ਸਤਿਕਾਰਯੋਗ ਆਪਾਂ ਟੀਮ ਬੁਲਾਈ ਆ, ਪਾਰਟੀ ਨੇ ਆਪਾਂ ਬੁਲਾਇਆ।
ਹੁਣ ਬਣਾਓ।
ਮੈਂ ਜ਼ਿਆਦਾ ਨਹੀਂ ਬੋਲਣਾ, ਇੰਨਾ ਕੁਛ ਕਹਿੰਦੇ ਹੋਏ ਆਪਾਂ ਮੈਮੋਰੰਡਮ ਦਿੱਤਾ ਹੈ ਪਾਰਟੀ ਦਾ, ਜੋ ਗਤੀਵਿਧੀਆਂ ਜੋ ਮੈਮੋਰੰਡਮ ਦੇ ਕੇ ਆਏ ਆ ਉਹਦੇ ਬਾਰੇ ਜਾਣਕਾਰੀ ਆਪ ਜੀ ਨੂੰ ਸਾਡੇ ਸੂਬੇ ਦੇ ਜਨਰਲ ਸਕੱਤਰ ਸੁਖਦੇਵ ਸਿੰਘ ਸ਼ੀਰਾ ਜੀ ਦੋ ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ।
ਪਰਮ ਸਤਿਕਾਰਯੋਗ,
ਖੁੱਲ ਕੇ ਖਲੋ, ਠੀਕ ਆ?
ਅੱਜ ਜੋ
ਪਿੱਛੇ ਐ ਰੁਕ ਤੇ ਹੋ, ਸਾਰੇ ਖੁੱਲ ਕੇ ਖਲੋ, ਪਿੱਛੋਂ ਬਣਾਓ, ਪਿੱਛੋਂ ਬਣਾਓ ਸਾਰੀ, ਇੱਧਰ ਨੂੰ ਖੁੱਲ ਕੇ ਖਲੋ ਨਾ, ਥੋੜੇ ਖੁੱਲਾ ਜਿਹਾ ਬਣ ਜੇ ਤੇਰਾ।
ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਾਨਯੋਗ ਰਾਜਪਾਲ ਜੀ ਦੇ ਨਾਂ ਤੇ ਜ਼ਿਲ੍ਹੇ ਦੇ ਡੀਸੀ ਨੂੰ ਮੈਮੋਰੰਡਮ ਦਿੱਤੇ ਗਏ ਆ, ਜੋ ਪਿਛਲੇ ਦਿਨੀ ਫਿਲੌਰ ਹਲਕੇ ਦੇ ਧੁਲੇਤਾ ਪਿੰਡ ਦੇ ਵਿੱਚ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ।